ਜੀ, ਇਹ ਸਵਾਲ ਸਰਕਾਰਾਂ ਨੂੰ ਪੁੱਛੇ ਜਾਣੇ ਚਾਹੀਦੇ ਆ ਕਿ ਉਹਨਾਂ ਨੇ ਕਿਉਂ 4 ਤਰੀਕ ਤੋਂ ਬਾਅਦ ਅੱਜ ਤੱਕ ਕਿਉਂ ਨਹੀਂ ਉਹਨਾਂ ਦਾ ਇੰਤਜ਼ਾਮ ਕੀਤਾ ਉਹਨਾਂ ਨੂੰ ਸਹੁੰ ਚੁਕਾਉਣ ਦਾ। ਤੇ ਬਾਕੀ ਚਲੋ ਸਾਡੇ ਤਾਂ ਓਟ ਆਸਰਾ ਗੁਰੂ ਮਹਾਰਾਜ ਤੇ ਹੀ ਆ, ਤੇ ਸੰਗਤਾਂ ਨੂੰ ਅਸੀਂ ਅਪੀਲ ਕਰਦੇ ਹਾਂ ਕੋਈ ਚਿੰਤਤ ਹੋਣ ਦੀ ਲੋੜ ਨਹੀਂ, ਗੁਰੂ ਮਹਾਰਾਜ ਕਰਨਗੇ ਕਿਰਪਾ। ਅਗਲੀ ਕਾਰਵਾਈ ਅਜੇ ਦੇਖ ਰਹੇ ਹਾਂ ਅਸੀਂ, ਸ਼ਾਇਦ ਉਹ ਇੱਕ ਦੋ ਦਿਨਾਂ ਤੱਕ ਕੋਈ ਕਰਕੇ ਮੀਟਿੰਗ ਆਪਣੇ ਸਹਿਯੋਗੀਆਂ ਨਾਲ ਵੀ ਅੱਗੇ ਕੀ ਕਰਨਾ ਚਾਹੀਦਾ, ਉਹਦੇ ਵਾਸਤੇ ਕੋਈ ਕਾਨੂੰਨੀ ਕਾਰਵਾਈ ਆ, ਕੋਈ ਸਮਾਜਿਕ ਦਬਾਅ ਆ ਜਾਂ ਕੀ ਕੀ ਕਰਨਾ, ਉਹਦੇ ਵਾਸਤੇ ਅਸੀਂ ਦੇਖ ਰਹੇ ਹਾਂ।
ਬਈ ਉਡੀਕ ਰਹੇ ਆ ਵੀ ਛੇਤੀ ਤੋਂ ਛੇਤੀ ਅੰਮ੍ਰਿਤਪਾਲ ਸਹੁੰ ਚੁੱਕੇ, ਉਹਦਾ NSA ਖਤਮ ਹੋਵੇ ਤੇ ਉਹ ਆ ਕੇ ਸੰਗਤਾਂ ਦੇ ਵਿੱਚ ਵਿਚਰੇ।
ਬੀਬੀ ਜੀ, ਕੱਲ੍ਹ ਸੰਗਤ
ਜਲਦ ਹੀ ਅੰਮ੍ਰਿਤਪਾਲ ਸਿੰਘ ਚੁੱਕੇਗਾ ਸੁੰਹ, ਅੰਮ੍ਰਿਤਪਾਲ ਸਿੰਘ ਦੇ ਪਿਤਾ ਤਰਸੇਮ ਸਿੰਘ ਦਾ ਆਇਆ ਵੱਡਾ ਬਿਆਨ। ਤੁਹਾਨੂੰ ਦੱਸਦੇ ਕਿ ਅੱਜ ਅੰਮ੍ਰਿਤਪਾਲ ਸਿੰਘ ਦਾ ਪਰਿਵਾਰ ਸ਼ਹੀਦ ਭਾਈ ਮਹਿਤਾਬ ਸਿੰਘ ਭੰਗੂ ਦੇ ਸ਼ਹੀਦੀ ਸਮਾਗਮ ਮੌਕੇ ਪਹੁੰਚਿਆ ਹੈ, ਜਿੱਥੇ ਮੀਡੀਆ ਨਾਲ ਗੱਲਬਾਤ ਕਰਦੇ ਉਹਨਾਂ ਨੂੰ ਜਦ ਪੁੱਛਿਆ ਕਿ ਅੰਮ੍ਰਿਤਪਾਲ ਸਿੰਘ ਕਦੋਂ ਸਹੁੰ ਚੁੱਕੇਗਾ, ਤਾਂ ਉਹਨਾਂ ਨੇ ਜਵਾਬ ਦਿੰਦੇ ਹੋਏ ਕਿਹਾ ਕਿ ਅੰਮ੍ਰਿਤਪਾਲ ਸਿੰਘ ਜਲਦੀ ਸਹੁੰ ਚੁੱਕ ਲਵੇਗਾ, ਕਿਉਂਕਿ ਕੁਝ ਕਾਨੂੰਨੀ ਪ੍ਰਕਿਰਿਆਵਾਂ ਦੇ ਚੱਲਦਿਆਂ ਹੋਇਆਂ ਥੋੜ੍ਹੀ ਦੇਰੀ ਹੋਈ ਹੈ ਸਹੁੰ ਚੁੱਕਣ ਦੇ ਵਿੱਚ, ਤੇ ਸਾਨੂੰ ਉਮੀਦ ਹੈ ਕਿ ਜਲਦੀ ਅੰਮ੍ਰਿਤਪਾਲ ਸਿੰਘ ਲੋਕ ਸਭਾ ਦੇ ਵਿੱਚ ਭਾਰਤ ਦੀ ਸੰਵਿਧਾਨ ਦੀ ਸਹੁੰ ਚੁੱਕੇਗਾ। ਤੇ ਨਾਲ ਹੀ ਉਹਨਾਂ ਨੇ ਆਈਆਂ ਹੋਈਆਂ ਸੰਗਤਾਂ ਦਾ ਧੰਨਵਾਦ ਵੀ ਕੀਤਾ, ਜਿਨ੍ਹਾਂ ਨੇ ਵੋਟਾਂ ਪਾ ਕੇ ਉਹਨਾਂ ਦੇ ਪੁੱਤ ਨੂੰ MP ਬਣਾਇਆ, ਇੰਨੀ ਵੱਡੀ ਲੀਡ ਦੇ ਨਾਲ ਜਿਤਾਇਆ। ਉਹਨਾਂ ਨੇ ਆਈਆਂ ਹੋਈਆਂ ਸਾਰੀਆਂ ਸੰਗਤਾਂ ਦਾ ਧੰਨਵਾਦ ਵੀ ਕੀਤਾ ਹੈ।
ਇੱਥੇ ਪੁੱਜੇ ਹੋ, ਕੀ ਕਹਿਣਾ ਚਾਹੁੰਦੇ?
ਇੱਥੇ ਜੀ ਸਾਡਾ ਸਾਰੇ ਕੌਮ ਦਾ ਫਰਜ਼ ਬਣਦਾ ਸ਼ਹੀਦਾਂ ਨੂੰ ਨਮਸਕਾਰ ਕਰਨ ਦਾ, ਤੇ ਜੋ ਸ਼ਖਸੀਅਤਾਂ ਕੋਈ ਕੌਮ ਲਈ ਚੰਗਾ ਕੰਮ ਕਰਦੀਆਂ ਉਹਨਾਂ ਦਾ ਮਾਣ ਸਨਮਾਨ ਦੇਣ ਦਾ, ਤੇ ਅਸੀਂ ਉਹਨਾਂ ਦੇ ਪਰਿਵਾਰਾਂ ਦਾ ਸਨਮਾਨ ਸੀਗਾ ਤੇ ਉਹਦੇ ਵਾਸਤੇ ਸਾਨੂੰ ਵੀ ਸੱਦਾ ਦਿੱਤਾ ਗਿਆ ਤੇ ਅਸੀਂ ਆਪਣੇ ਆਪ ਨੂੰ ਵੱਡੇ ਵੱਡੇ ਭਾਗੀ ਸਮਝਦੇ ਹਾਂ ਕਿ ਜਿਹੜਾ ਇਹਨਾਂ ਸੰਗਤਾਂ ਨੇ ਜਿਹੜਾ ਸਾਡਾ ਮਾਣ ਸਤਿਕਾਰ ਦਿੱਤਾ, ਹਰਭਜਨ ਸਿੰਘ ਜਰਮਨੀ ਉਹਨਾਂ ਦਾ, ਡਾਕਟਰ ਸਰਜੀਤ ਸਿੰਘ ਉਹਨਾਂ ਦਾ, ਕਿ ਜਿਨ੍ਹਾਂ ਨੇ ਇਹ ਉਪਰਾਲਾ ਕੀਤਾ।
ਨਹੀਂ, ਭਾਈ ਅੰਮ੍ਰਿਤਪਾਲ ਜੀ ਵੱਲੋਂ ਸਹੁੰ ਨਹੀਂ ਸਮਾਗਮ ਤੇ ਪੁੱਜਿਆ ਨਹੀਂ ਗਿਆ, ਉਹਨਾਂ ਬਾਰੇ ਕੀ ਕਹਿਣਾ?
ਇਹ ਤੇ ਜੀ ਇਹ ਸਵਾਲ ਸਰਕਾਰਾਂ ਨੂੰ ਪੁੱਛੇ ਜਾਣੇ ਚਾਹੀਦੇ ਆ ਕਿ ਉਹਨਾਂ ਨੇ ਕਿਉਂ 4 ਤਰੀਕ ਤੋਂ ਬਾਅਦ ਅੱਜ ਤੱਕ ਕਿਉਂ ਨਹੀਂ ਉਹਨਾਂ ਦਾ ਇੰਤਜ਼ਾਮ ਕੀਤਾ ਉਹਨਾਂ ਨੂੰ ਸਹੁੰ ਚੁਕਾਉਣ ਦਾ। ਤੇ ਬਾਕੀ ਚਲੋ ਸਾਡੇ ਤਾਂ ਓਟ ਆਸਰਾ ਗੁਰੂ ਮਹਾਰਾਜ ਤੇ ਹੀ ਆ, ਤੇ ਸੰਗਤਾਂ ਨੂੰ ਅਸੀਂ ਅਪੀਲ ਕਰਦੇ ਹਾਂ ਕੋਈ ਚਿੰਤਤ ਹੋਣ ਦੀ ਲੋੜ ਨਹੀਂ, ਗੁਰੂ ਮਹਾਰਾਜ ਕਰਨਗੇ ਕਿਰਪਾ।
ਕਿਉਂਕਿ ਸੰਗਤਾਂ ਨੂੰ ਭਾਰੀ ਉਮੀਦ ਸੀ ਕਿ 24 ਤਰੀਕ ਤੱਕ ਖਾਲਸਾ ਜੀ ਆ ਜਾਣਗੇ, ਸਹੁੰ ਚੁੱਕ ਸਮਾਗਮ ਚੁੱਕਣਗੇ ਤੇ ਉਹਨਾਂ ਦੇ ਹੋਣਗੇ। ਕਾਰਨ ਕੀ ਸਮਝਦੇ ਕਿਹੜੇ ਆਏ ਨਹੀਂ?
ਇਹ ਮੈਨੂੰ ਸਰਕਾਰਾਂ ਦੀ ਬਦਨੀਤੀ ਕਹਿ ਸਕਦੇ ਹਾਂ ਕਿ ਜਿਹੜੇ ਲੋਕਾਂ ਨੂੰ ਜਿਹੜੀਆਂ ਭਾਵਨਾਵਾਂ ਨੂੰ ਠੇਸ ਪਹੁੰਚਾਉਂਦੇ ਆ। ਇਸ ਕਰਕੇ ਮੇਰਾ ਖਿਆਲ ਹੈ ਕਿ ਉਹ ਕਾਫੀ ਦਿਨ ਸਮਾਂ ਸੀਗਾ, ਉਹਨਾਂ ਨੂੰ ਇੰਤਜ਼ਾਮ ਕਰਨਾ ਚਾਹੀਦਾ ਸੀ। ਪਰ ਹੁਣ ਵੀ ਅਸੀਂ ਉਹਨੂੰ ਅਪੀਲ ਕਰਦੇ ਹਾਂ ਕਿ ਹੁਣ ਵੀ ਉਹਨਾਂ ਨੂੰ ਜਲਦੀ ਜਲਦੀ ਜੋ ਉਹਨਾਂ ਦਾ ਕਾਨੂੰਨੀ ਸਹੁੰ ਚੁਕਾਈ ਜਾਵੇ। ਤੇ ਬਾਕੀ
ਉਹਨਾਂ ਦੇ ਵਕੀਲ ਸਾਹਿਬ ਨਾਲ ਗੱਲ ਹੋਈ, ਨੈਕਸਟ ਸਟੈਪ ਕੀ ਹੈ ਜੀ ਅਗਲੀ ਕਾਰਵਾਈ ਤੇ?
ਅਗਲੀ ਕਾਰਵਾਈ ਅਜੇ ਦੇਖ ਰਹੇ ਹਾਂ ਅਸੀਂ, ਸ਼ਾਇਦ ਉਹ ਇੱਕ ਦੋ ਦਿਨਾਂ ਤੱਕ ਕੋਈ ਕਰਕੇ ਮੀਟਿੰਗ ਆਪਣੇ ਸਹਿਯੋਗੀਆਂ ਨਾਲ ਵੀ ਅੱਗੇ ਕੀ ਕਰਨਾ ਚਾਹੀਦਾ, ਉਹਦੇ ਵਾਸਤੇ ਕੋਈ ਕਾਨੂੰਨੀ ਕਾਰਵਾਈ ਆ, ਕੋਈ ਸਮਾਜਿਕ ਦਬਾਅ ਆ ਜਾਂ ਕੀ ਕੀ ਕਰਨਾ, ਉਹਦੇ ਵਾਸਤੇ ਅਸੀਂ ਦੇਖ ਰਹੇ ਹਾਂ।
ਸੰਗਤ ਨੂੰ ਕੀ ਅਪੀਲ ਕਰਨਾ ਚਾਹੁੰਦੇ?
ਸੰਗਤ ਨੂੰ ਤਾਂ ਅਪੀਲ ਇਹੋ ਕਿ ਚੜ੍ਹਦੀ ਕਲਾ 'ਚ ਰਹੋ ਤੇ ਗੁਰੂ ਮਹਾਰਾਜ ਭਲੇ ਕਰਨਗੇ।
ਬੀਤੇ ਦਿਨੀ ਪ੍ਰਧਾਨ ਮੰਤਰੀ ਬਾਜੀ ਦੇ ਪੁੱਤਰ ਨੇ ਐਲਾਨ ਕਰਤਾ ਕਿ ਉਹ ਵੀ ਇਲੈਕਸ਼ਨ ਲੜਨਗੇ, ਉਹਨਾਂ ਬਾਰੇ?
ਚਲੋ ਉਹ ਵੀ ਉਹਨਾਂ ਨਾਲ ਸਲਾਹ ਗਿਣਤੀ ਕਰਕੇ ਦੇਖਦੇ ਹਾਂ ਕਿ ਜੇ ਉਹ ਲੜਨਾ ਚਾਹੁੰਦੇ ਆ ਤਾਂ ਕੋਈ ਨਹੀਂ, ਉਹਨਾਂ ਦੀ ਸਪੋਰਟ ਕਰਾਂਗੇ ਅਸੀਂ।
ਇੱਕ ਪ੍ਰੋਟੋਕਾਲ ਹੈ। ਮੈਂ ਸਮਝਦੀ ਹਾਂ ਕਿ ਅੰਮ੍ਰਿਤਪਾਲ ਦਾ ਉੱਥੇ ਮੈਂ ਸੁਣਿਆ ਵੀ ਸਪੀਕਰ, ਮੈਂ ਖੁਦ ਸੁਣਿਆ ਵੀ ਸਪੀਕਰ ਨੇ ਤਿੰਨ ਵਾਰੀ ਉਹਨਾਂ ਦਾ ਨਾਂ ਅਨਾਉਂਸ ਕੀਤਾ, ਹਾਜ਼ਰੀ ਲੱਗ ਗਈ ਉਹਨਾਂ ਦੀ, ਹੈ ਨਾ।
ਹਾਂ।
ਅਤੇ ਇਹ ਸਰਕਾਰ ਦੀ ਜ਼ਿੰਮੇਵਾਰੀ ਹੈ ਨਾ ਉਹਨਾਂ ਨੂੰ ਕਿਵੇਂ ਉੱਥੇ ਹਾਜ਼ਰੀ ਲਵਾਉਂਦੀ ਹੈ। ਕੀ ਉਹ ਵੀ ਪੰਜਾਬ ਸਰਕਾਰ ਦੀ ਜ਼ਿੰਮੇਵਾਰੀ ਹੈ ਜਾਂ ਸੈਂਟਰ ਦੀ ਹੈ ਜਾਂ ਸਪੀਕਰ ਦੀ ਹੈ, ਇਹ ਮਤਲਬ ਪ੍ਰਸ਼ਾਸਨ ਦੇ ਵੱਸ ਦੀ ਗੱਲ ਹੈ। ਵੀ ਅਸੀਂ ਤਾਂ ਬਹੁਤ ਬਈ ਉਡੀਕ ਰਹੇ ਹਾਂ ਵੀ ਛੇਤੀ ਤੋਂ ਛੇਤੀ ਅੰਮ੍ਰਿਤਪਾਲ ਸਹੁੰ ਚੁੱਕੇ, ਉਹਦਾ NSA ਖਤਮ ਹੋਵੇ ਅਤੇ ਉਹ ਆ ਕੇ ਸੰਗਤਾਂ ਦੇ ਵਿੱਚ ਵਿਚਾਰ।
ਬੀਬੀ ਜੀ, ਕੱਲ੍ਹ ਸੰਗਤ 'ਚ ਪਹਿਲੀ ਵਾਰ ਜੈਕਾਰਿਆਂ ਦੇ ਨਾਲ ਗੂੰਜਿਆ, ਉਹਨੂੰ ਬਾਰੇ ਕੀ ਵੇਖ?
ਇਹ ਤੇ ਫਿਰ ਜਦੋਂ ਜਿਹੜੇ ਬੰਦੇ ਐਜ ਸਿੱਖ ਉੱਥੇ ਗਏ ਆ, ਹੈ ਨਾ, ਉਹਨਾਂ ਦਾ ਸਾਰਿਆਂ ਦਾ ਫਰਜ਼ ਵੀ ਬਣਦਾ। ਕਈ ਹੋਰ ਵੀ ਕਮਿਊਨਿਟੀਆਂ ਜਿਹੜੀਆਂ ਪਾਰਟੀਆਂ ਦੇ ਵਿੱਚੋਂ ਐਜ ਸਿੱਖ ਜਾਂਦੇ ਆ, ਪਰ ਫਿਰ ਵੀ ਉਹਨਾਂ ਨੂੰ ਨਾਅਰਾ ਤੇ ਗੁਰੂ ਸਾਹਿਬ ਦਾ ਹੀ ਬੁਲੰਦ ਕਰਨਾ ਚਾਹੀਦਾ। ਮੇਰਾ ਖਿਆਲ ਹੈ, ਮੈਂ ਸੁਣਿਆ ਹੈ ਆਹ ਬੀਬੀ ਸਿਮਰਤ ਕੌਰ, ਹਰਸਿਮਰਤ ਕੌਰ ਨੇ ਵੀ ਫਤਿਹ ਬੁਲਾਈ ਹੈ ਅਤੇ ਇਹ ਤਾਂ ਗੂੰਜਣਗੇ ਜੀ। ਜੇ ਸਰਕਾਰਾਂ ਸੂਤ ਨਹੀਂ ਆਉਂਦੀਆਂ ਤਾਂ ਮੈਨੂੰ ਲੱਗਦਾ ਕਿ 2027 'ਚ ਫਿਰ ਆਮ ਹੀ ਗੂੰਜਣਗੇ। ਇਹ ਮੇਰੀ ਵੀ ਤਮੰਨਾ ਵੀ ਹੈ ਅਤੇ ਲੋਕ ਵੀ ਚਾਹੁੰਦੇ ਆ।